ਮੈਨੂੰ ਤਾਂ ਸ਼ੌਕ ਹੁੰਦਾ ਜੀ, ਮੈਂ ਤਾਂ ਸਾਰਾ ਦਿਨ ਵੀ ਭਲਾ ਸੁਣਾਦਾ ਜੀ ਬਾਬੇ ਦੀ ਸਾਖੀਆਂ। ਮੈਨੂੰ ਤਾਂ ਕੋਈ ਸਾਨੂੰ ਸ਼ੌਕ ਹੁੰਦਾ ਵੀ ਵੀ ਵੱਧ ਤੋਂ ਵੱਧ ਸੁਣਾਈਏ। ਜਗਾਧਰੀ ਰਹਿੰਦਾ ਜੀ ਇੱਕ ਰਿਸ਼ਤੇ ਰਵਾੜੀ ਰਹਿੰਦੇ ਸੀ ਜੀ ਭਾਈ ਕੁੰਦਨ ਲਾਲ ਜੀ, ਉਹਨਾਂ ਦੇ ਰਿਸ਼ਤੇਦਾਰ ਸੀ ਭਾਈ ਹਰਬੰਸ ਜਗਾਧਰੀ ਰਹਿੰਦੇ। ਤੇ ਉਹ ਬਿਮਾਰ ਰਹਿਣ ਲੱਗੇ ਜੀ, ਕੁੰਦਨ ਲਾਲ ਬਿਮਾਰ ਰਹਿਣ ਲੱਗੇ ਜੀ, ਕਾਫੀ ਬਿਮਾਰ ਹੋ ਗਏ। ਤੇ ਉਹਨਾਂ ਦੀ ਮ- ਮੰਜੀ ਚੱਕ ਕੇ ਨਾ ਬਾਬਾ ਜੀ ਕੋਲ, ਬਾਬਾ ਈਸ਼ਰ ਸਿੰਘ ਜੀ ਕੋਲ ਲੈ ਕੇ ਆਏ। ਤੇ ਲੈ ਕੇ ਆਏ ਵੀ ਕਹਿੰਦੇ ਬਾਬਾ ਜੀ ਇਹਨਾਂ ਨੂੰ ਵੀ ਵੀ ਰੇਖ ਮੇਖ ਮਾਰੋ, ਇਹਨੂੰ ਵੀ ਵੀ ਤੰਦਰੁਸਤੀ ਕਰੋ। ਬਾਬਾ ਜੀ ਨੇ ਬਚਨ ਕੀਤੇ ਵੀ ਕਹਿੰਦੇ ਵੀ ਵੀ ਕੋਈ ਨਾ ਕ- ਵੀ ਕੁੰਦਨ ਲਾਲ ਤੂੰ ਅੰਮ੍ਰਿਤ ਛਕ ਕੇ ਨਾ ਵੀ ਸਿੰਘ ਸਜ ਜਾ ਅਹ ਤੇ ਕੇਸ ਦਾੜ੍ਹੀ ਰੱਖ ਲਾ, ਅਹ ਅੰਮ੍ਰਿਤ ਛਕ ਲਾ। ਉਹਦੀ ਜਿਹੜੀ ਮਾਂ ਕੁੰਦਨ ਸਿੰਘ ਦੀ, ਕੁੰਦਨ ਲਾਲ ਦੀ ਵਾਈਫ ਸੀਗੀ, ਉਹ ਇੱਕਦਮ ਮੂਹਰੇ ਆ ਗਈ, ਕਹਿੰਦੀ ਨਹੀਂ ਬਾਬਾ ਜੀ ਮੈਂ ਮੁੰਡੇ ਸਾਹਿਬ ਦੇ ਸਿੱਖ ਬਣਾ ਦੂੰਗੀ, ਇਹਨੂੰ ਇਸ ਤਰ੍ਹਾਂ ਰਹਿਣ ਦਿਓ। ਬਾਬਾ ਜੀ ਨੇ ਫੇਰ ਕਿਹਾ ਵੀ ਕਹਿੰਦੇ ਵੀ ਇੱਕ ਵੀ ਆਪਣਾ ਵੀ ਤੂੰ ਵੀ ਐਸਾ ਕਰ ਵੀ ਤੂੰ ਵੀ ਆਪਣਾ ਵੀ ਅੰਮ੍ਰਿਤ ਛਕ ਲੋ। ਤੇ ਉਹ ਫੇਰ ਮਾ- ਮਾਤਾ ਕਹਿੰਦੀ ਬਾਬਾ ਜੀ ਮੈਂ ਮੁੰਡੇ ਅੰਮ੍ਰਿਤ ਛਕਾ ਦੂੰ, ਸਿੰਘ ਸਜਾ ਦੂੰ, ਪਰ ਇਹਨੂੰ ਇਵੇਂ ਰਹਿਣ ਦਿਓ। ਤੀਜੀ ਕੇ ਬਾਬਾ ਜੀ ਫੇਰ ਕਿਹਾ, ਉਹਨੇ ਫੇਰ ਮਾਹਰ ਮਹਾਂਪੁਰਸ਼ ਤਿੰਨ ਵਾਰੀ ਕਹਿੰਦੇ, ਤੀਜੀ ਕੇ ਫੇਰ ਕਿਹਾ, ਬਸ ਫੇਰ ਫੇਰ ਪ੍ਰੋਬਲਮ ਪੈ ਗਈ, ਪੈ ਗਈ ਪ੍ਰੋਬਲਮ। ਉਹ ਜੀ ਫਿਰ ਉਹ ਤੇ ਚੱਕ ਕੇ ਬਾਬਾ ਜੀ ਕੰਡ ਕੰਡ ਕਰ ਲਈ। ਬਾਬਾ ਜੀ ਹੋਰ ਬਚਨ ਕਰਨ ਲੱਗੇ ਕਿਸੇ ਨਾਲ, ਤੇ ਉਹ ਕਹਿੰਦੇ ਜਾਓ ਬਾਬਾ ਜੀ। ਉਹ ਗਏ ਜੀ ਨਾਨਕਸਰ ਲੁਧਿਆਣੇ ਤੱਕ ਗਏ ਆ, ਲੁਧਿਆਣੇ ਗਏ ਤੇ ਉੱਥੇ ਜਾ ਕੇ ਉਹ ਕੁੰਦਨ ਪੂਰਾ ਹੋ ਗਿਆ। ਤੇ ਉਹਨੂੰ ਫੇਰ ਲੈ ਕੇ ਆਏ ਬਾਬਾ ਜੀ ਕੋਲ, ਕਹਿੰਦੇ ਬਾਬਾ ਜੀ ਤਾਂ ਪੂਰਾ ਹੋ ਗਿਆ। ਬਾਬਾ ਜੀ ਕਹਿੰਦੇ ਅਸੀਂ ਤਾਂ ਇਹਨੂੰ ਸ- ਇਹਦੀ ਉਮਰ ਵਧਾਉਣ ਲੱਗੇ ਸੀ, ਵੀ ਕਿਹਾ ਸੀ ਵੀ ਕੁੰਦਨ ਲਾਲ ਉਹ ਅੰਮ੍ਰਿਤ ਛਕ ਲੈ। ਵੀ ਬਾਬਾ ਜੀ ਲਾਸਟ ਬਚਨ ਕੀਤੇ, ਕਹਿੰਦੇ ਜਮਦੂਤਾਂ ਤਾਂ ਕੁੰਦਨ ਕੁੰਦਨ ਲਾਲ ਨੂੰ ਲੈਣ ਆਉਣਾ ਸੀ, ਮੂਹਰੇ ਕੁੰਦਨ ਸਿੰਘ ਬੈਠਾ ਹੋਣਾ ਸੀ, ਕਹਿੰਦੇ ਕਿੱਥੇ ਆਉਂਦੇ? ਬਾਬਾ ਜੀ ਬਚ ਕੇ ਬਿਲਕੁਲ ਐਗਜ਼ੈਕਟਲੀ ਇਹ ਗੱਲ ਹੋਈ ਜੀ, ਦੇਖੋ ਉੱਥੋਂ ਵੀ ਕਿੰਨੀ ਕਿੱਡੀ ਵੱਡੀ ਗੱਲ ਹੋਈ ਆ। ਤੇ ਵੀ ਬਾ ਫਿਰ ਉਹ ਉਹਨਾਂ ਨੇ ਇੱਕ ਗੱਲ ਕਹੀ, ਕਹਿੰਦੇ ਬਾਬਾ ਜੀ ਜੇ ਤੁਹਾਨੂੰ ਪਤਾ ਸੀ ਵੀ ਤੁਸੀਂ ਦੱਸ ਦਿੰਦੇ ਜੀ ਵੀ ਇਹ ਗੱਲ ਹੋਣੀ ਆ। ਬਾਬਾ ਜੀ ਕਹਿੰਦੇ ਮਾਸਟਰ ਮਾਸਟਰ ਬੱਚੇ ਨੂੰ ਪਰਚਾ ਪਾਉਂਦਾ, ਮਾਸਟਰ ਪਰਚਾ ਪਾਵੇ ਤੇ ਮਾਸਟਰ ਹੀ ਜਵਾਬ ਦੇਵੇ, ਇਹ ਕਿਵੇਂ ਪੋਸੀਬਲ ਆ? ਕਹਿੰਦੇ ਮਾਸਟਰ ਦਾ ਫਰਜ਼ ਹੈ ਪਰਚਾ ਪਾਉਣਾ, ਬੱਚੇ ਦਾ ਫਰਜ਼ ਹੈ ਪਰ ਵੀ ਪਰਚੇ ਦਾ ਜਵਾਬ ਦੇਣਾ।